ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੁੱਛਤ ਪਥਕ ਤੈ ਮਾਰਗ ਨ ਤਾਰੈ ਪਗ, ਪ੍ਰੀਤਮ ਕੇ ਦੇਸ ਕੈਸੇ ਵਤਨ ਸੇ ਜਾਈਐ। ਪੁੱਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੈ, ਕੈਸੈ ਮਿਟੈ ਰੋਗ ਸੁਖ ਸਹਿਜ ਸਮਾਈਐ। ਪੁੱਛਤ ਸੁਹਾਗਣ ਕਰਮ ਹੈ ਦੁਹਾਗਣ ਕੇ, ਹਿਰਦੈ ਵਿਚਾਰ ਕਤ ਸਹਿਜਾ ਬੁਲਾਈਐ। ਗਾਏ ਸੁਨੇ ਆਖੈ ਮੀਚੈ ਪਾਈਐ ਨਾ ਪਰਮ ਪਦ, ਗੁਰ ਉਪਦੇਸ਼ ਗਹਿ ਜਹ ਲਹੋ ਨਾ ਕਮਾਈਐ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾ। ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ। ਕਰਮ ਨ ਜਾਣਾ ਧਰਮ ਨ ਜਾਣਾ, ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਹਰ ਜੀਉ ਨਿਮਾਣਿਆ ਤੂੰ ਮਾਣ, ਨਚੀਜਿਆ ਚੀਜ ਕਰੇ ਮੇਰਾ ਗੋਬਿੰਦ।
ਤੇਰੀ ਕੁਦਰਤ ਕਉ ਕੁਰਬਾਨ। ਰਹਾਉ। ਜੈਸਾ ਬਾਲਕ ਭਾਈ ਸੁਭਾਏ, ਲੱਖ ਅਪਰਾਧ ਕਮਾਵੈ। ਕਰ ਉਪਦੇਸ਼ ਝਿੜਕੇ ਬਹੁ ਭਾਤੇ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਹਰਿ ਅੰਤਰ ਜਾਮੀ ਸਭ ਬਿਦ ਜਾਣੈ, ਤਾਂ ਕਿਸ ਪੈ ਆਖ ਸੁਣਾਈਐ। ਕਹਿਣ ਕਥਨ ਨ ਭੀਜੈ ਗੋਬਿੰਦ, ਹਰ ਪਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੇ ਦੇਖੇ, ਇਕ ਤੇਰੀ ਓਟ ਰਹਾਈਐ। ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੈ ਬੇਨੰਤੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੁੱਕੈ ਮਨ ਕੇ ਚਿੰਤੇ। ਹਰ ਹਰ ਨਾਮ ਅਵਖਦ ਮੁਖ ਪਾਇਆ, ਜਨ ਨਾਨਕ ਸੁਖ ਵਸੰਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਰਲ ਮਿਲ ਕੇ ਆਪਾਂ ਅੱਜ ਦੇ hukamnama sahib ਦੇ ਵਿਚਾਰ ਦੇ ਨਾਲ ਜੁੜੀਏ। ਅੱਜ ਦਾ ਜੋ hukamnama sahib ਪ੍ਰਾਪਤ ਹੋਇਆ ਉਹ ਛੇ ਸੌ ਚੌਵੀ ਤੇ ਪੱਚੀ ਅੰਗ ਦੇ ਉੱਤੇ ਸੁਭਾਇਮਾਨ। ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਪੰਜਵਾਂ ਮਹੱਲਾ, ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ। ਬਹੋੜ ਦਾ ਭਾਵ ਹੁੰਦਾ ਜਿਹੜੀ ਚੀਜ਼ ਸਾਡੇ ਤੋਂ ਗੁੰਮ ਜੇ, ਸਾਡੇ ਕੋਲੋਂ ਗੁੰਮ ਕੀ ਗਿਆ ਜੇ? ਸਾਡੇ ਕੋਲੋਂ ਸੋਨਾ ਗੁੰਮ ਜੇ, ਸਾਡੇ ਕੋਲੋਂ ਚਾਂਦੀ ਗੁੰਮ ਜੇ, ਸਾਡੇ ਕੋਲੋਂ ਪੈਸੇ ਗੁੰਮ ਜਾਣ, ਅਸੀਂ ਰਿਪੋਰਟ ਕਰਾਉਨੇ ਆ ਤਾਂ ਉਹ ਉਸ ਹਿਸਾਬ ਦੇ ਨਾਲ ਸਾਨੂੰ ਮਿਲ ਜਾਂਦੇ ਆ। ਪਰ ਜੇ ਸਾਡੇ ਕੋਲ ਜਿਹੜੇ ਗੁਣ ਨੇ, ਪਰਮਾਤਮਾ ਦਾ ਗਿਆਨ ਹੈ, ਜੇ ਕਿਤੇ ਇਹ ਸਾਡੇ ਕੋਲੋਂ ਗੁੰਮ ਜਾਣ, ਖੋਏ ਜਾਣ, ਫਿਰ ਇਹ ਕਿੱਥੋਂ ਮਿਲਣਗੇ ਜੀ? ਪਰ ਇਹ ਗੁਰੂ ਸਾਹਿਬ ਕਹਿੰਦੇ ਜੇ ਤੁਸੀਂ ਗੁਰੂ ਦੇ ਨਾਲ ਆਪਣਾ ਚਿੱਤ ਜੋੜ ਲਿਆ ਨਾ, ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ। ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਉਹ ਤੇ ਬੰਦੀ ਛੋੜ ਹੈ, ਜਿਹੜੇ ਬੰਧਨ ਪਏ ਆ ਸਾਨੂੰ ਉਹਨਾਂ ਤੋਂ ਵੀ ਮੁਕਤ ਕਰਾ ਦਿੰਦਾ ਹੈ। ਤੁਹਾਡੀ ਗਈ ਹੋਈ ਰਾਸ ਪੂੰਜੀ ਉਹ ਵੀ ਵਾਪਸ ਮਿਲ ਜਾਣੀ ਹੈ। ਨਿਰੰਕਾਰ ਦੁਖਦਾਰੀ, ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ ਜੀ। ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ। ਸੱਚੇ ਪਾਤਸ਼ਾਹ ਮੈਂ ਤੇ ਚੰਗਾ ਕੋਈ ਕਰਮ ਨਹੀਂ ਕੀਤਾ, ਮੈਂ ਚੰਗਾ ਧਰਮ ਨਹੀਂ ਕਮਾ ਸਕਿਆ, ਮੈਂ ਤੇ ਲੋਭੀ ਹੋ ਗਿਆ, ਹਰ ਟਾਈਮ ਮਾਇਆ ਮਾਇਆ ਕਰਦਾ ਰਹਿਣਾ। ਗੁਰੂ ਸਾਹਿਬ ਕਹਿੰਦੇ ਭਾਈ ਜਿਹੜੇ ਚੰਗੇ ਕੰਮ ਨੇ ਉਹਨਾਂ ਦੇ ਵਿੱਚ ਤੁਸੀਂ ਆਪਣਾ ਚਿੱਤ ਜੋੜ ਲਓ, ਮਾੜਿਆਂ ਕੰਮਾਂ ਤੋਂ ਦੂਰ ਹੋ ਜਾਓ। ਜੇ ਮਾੜਿਆਂ ਕੰਮਾਂ 'ਚ ਪੈ ਗਏ ਤੇ ਲੁੱਟਿਆ ਜਾਣਾ ਤੁਹਾਡਾ। ਗੁਰੂ ਸਾਹਿਬ ਕਹਿੰਦੇ ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ। ਸੱਚੇ ਪਾਤਸ਼ਾਹ ਮੈਂ ਕੋਈ ਚੰਗਾ ਕਰਮ ਨਹੀਂ ਕੀਤਾ, ਮੈਂ ਚੰਗਾ ਧਰਮ ਨਹੀਂ ਕੀਤਾ, ਮੈਂ ਤੇ ਲੋਭੀ ਹੋ ਗਿਆ, ਪਰ ਮੈਂ ਕੱਪੜੇ ਚੰਗੇ ਪਾ ਲਏ। ਪਰਮਾਤਮਾ ਦੇ ਜਿਹੜੇ ਮਿਲਾਪ ਵਾਲੇ ਕੱਪੜੇ ਹੁੰਦੇ ਆ ਨਾ ਜੀ, ਚੋਲਾ ਪਾ ਲਿਆ, ਵੱਡੀ ਪੱਗ ਬੰਨ੍ਹ ਲਈ, ਗੁਰੂ ਸਾਹਿਬ ਦੇ ਵਸਤਰ ਧਾਰਨ ਕਰ ਲਏ, ਮੈਂ ਇਸ ਤਰ੍ਹਾਂ ਦਾ ਤੇ ਬਣ ਗਿਆ ਜੀ, ਪਰ ਮੈਂ ਕੋਈ ਚੰਗਾ ਕਰਮ ਨਹੀਂ ਕੀਤਾ। ਨਾਮ ਪਰਿਓ ਭਗਤ ਗੋਬਿੰਦ ਕਾ, ਕਹਿੰਦੇ ਮੇਰਾ ਨਾਮ ਭਗਤ ਪੈ ਗਿਆ ਗੋਬਿੰਦ ਦਾ, ਉਹ ਵੀ ਗੋਬਿੰਦ ਦਾ ਭਗਤ ਮੇਰਾ ਨਾਮ ਪੈ ਗਿਆ। ਇਹ ਰਾਖੋ ਪੈਜ ਤੁਮਾਰੀ। ਸੱਚੇ ਪਾਤਸ਼ਾਹ ਹੁਣ ਤੁਸੀਂ ਮੇਰੀ ਪੈਜ ਰੱਖਿਓ, ਕਿਉਂਕਿ ਮੈਂ ਚੰਗਾ ਕਰਮ ਨਹੀਂ ਕੀਤਾ, ਮੈਂ ਚੰਗਾ ਧਰਮ ਨਹੀਂ ਕੀਤਾ, ਮੈਂ ਕੱਪੜੇ ਜ਼ਰੂਰ ਚੰਗੇ ਪਾ ਲਏ ਆ। ਗੁਰੂ ਸਾਹਿਬ ਕਹਿੰਦੇ ਕੱਪੜਿਆਂ ਨਾਲ ਤੇ ਬਣਨੀ ਨਹੀਂ ਗੱਲ, ਮਨ ਨੂੰ ਸੋਹਣਾ ਬਣਾਉਣਾ ਪੈਣਾ। ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਸੱਚੇ ਪਾਤਸ਼ਾਹ ਤੁਸੀਂ ਤੇ ਮਾੜੇ ਬੰਦਿਆਂ ਦੀ ਵੀ ਪੈਜ ਰੱਖੀ ਹੈ, ਮੈਂ ਤੇ ਤੁਹਾਡੇ ਨਾਲ ਜੁੜਿਆ, ਮੇਰੀ ਵੀ ਰੱਖ ਦਿਓ। ਗੁਰੂ ਸਾਹਿਬ ਕਹਿੰਦੇ ਕੱਲਾ ਨਾਲ ਜੁੜਨ ਦੀ ਗੱਲ ਨਹੀਂ, ਮਨ ਸੋਹਣਾ ਬਣਾਏ। ਜਿੱਦੇ ਮਨ ਸਾਡੇ ਨਾਲ ਜੁੜ ਗਿਆ ਉਹਦੇ ਕਹਿੰਦੇ ਤੇਰੀ ਪੈਜ ਰੱਖ ਦਿਆਂਗੇ। ਹਰ ਜੀਉ ਨਿਮਾਣਿਆ ਤੂੰ ਮਾਣ। ਸੱਚੇ ਪਾਤਸ਼ਾਹ ਤੁਸੀਂ ਤੇ ਨਿਮਾਣਿਆਂ ਨੂੰ ਵੀ ਮਾਣ ਦਿੰਦੇ ਹੋ। ਨਿਮਾਣਿਆ ਤੂੰ ਮਾਣ, ਨਚੀਜਿਆਂ ਚੀਜ਼ ਕਰੈ ਮੇਰਾ ਗੋਬਿੰਦ। ਜਿਹੜੇ ਬੰਦੇ ਕੱਖਾਂ ਦੇ ਨਹੀਂ ਸੀ, ਉਹਨਾਂ ਨੂੰ ਸੱਚੇ ਪਾਤਸ਼ਾਹ ਤੁਸੀਂ ਲੱਖਾਂ ਦੇ ਬਣਾਤਾ। ਨਤੀਜਿਆਂ ਜਿਹੜੇ ਨਾ ਚੀਜ਼ ਸਨ, ਜਿਨ੍ਹਾਂ ਨੂੰ ਲੋਕ ਜਾਣਦੇ ਵੀ ਨਹੀਂ ਸੀ, ਸੱਚੇ ਪਾਤਸ਼ਾਹ ਤੁਸੀਂ ਤੇ ਉਹਨਾਂ ਨੂੰ ਵੀ ਲੱਖਾਂ ਦੇ ਬਣਾਤਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੈਣਾ, ਆੜ ਦਾਮ ਕੋ ਛਿਪਰੋ ਹੋਇਓ ਲਖੀਣਾ। ਸੱਚੇ ਪਾਤਸ਼ਾਹ ਲੱਖਾਂ ਦੇ ਬਣਾਤੇ। ਤੇਰੀ ਕੁਦਰਤ ਕਉ ਕੁਰਬਾਨ। ਸੱਚੇ ਪਾਤਸ਼ਾਹ ਅਸੀਂ ਤੇ ਤੇਰੀ ਕੁਦਰਤ ਤੋਂ ਬਲਿਹਾਰੇ ਕੁਦਰਤ ਵਸਿਆ। ਰੋਜ਼ ਹੀ ਪੜ੍ਹਿਆ ਜਾਂਦਾ ਨਾ ਸ਼ਬਦ ਕਿ ਸੱਚੇ ਪਾਤਸ਼ਾਹ ਅਸੀਂ ਤੇ ਬਲਿਹਾਰ ਜਾਂਦੇ ਆ, ਕਾਹਦੇ ਤੋਂ? ਤੇਰੀ ਕੁਦਰਤ ਤੋਂ। ਰਹਾਉ ਜੈਸਾ ਬਾਲਕ ਭਾਏ ਸੁਭਾਏ ਲੱਖ ਅਪਰਾਧ ਕਮਾਵੈ। ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਤੇ ਇੱਕ ਪਿਤਾ ਵਰਗੇ ਹੋ। ਪਿਤਾ ਵਰਗੇ ਕਿਉਂ ਕਿਹਾ ਜੀ? ਜਦੋਂ ਕੋਈ ਬੱਚਾ ਕੋਈ ਗਲਤ ਕੰਮ ਕਰਦਾ ਹੈ, ਮਾਂ ਪਿਓ ਨੂੰ ਕੁੱਟਦੇ ਵੀ ਨੇ, ਝਿੜਕਦੇ ਵੀ ਨੇ, ਪਰ ਫਿਰ ਗਲ ਨਾਲ ਲਾ ਲੈਂਦੇ ਆ। ਸੱਚੇ ਪਾਤਸ਼ਾਹ ਜੀ ਅਸੀਂ ਵੀ ਬੜਾ ਕੁਝ ਮਾੜਾ ਕੀਤਾ ਇਸ ਸੰਸਾਰ 'ਚ, ਪਰ ਹੁਣ ਤੁਹਾਡੇ ਕੋਲ ਆ ਗਏ ਆ। ਹੁਣ ਸਾਡੇ ਜਿਹੜੇ ਲੱਖਾਂ ਅਪਰਾਧ ਸੀ ਉਹ ਤੁਸੀਂ ਹੁਣ ਮਾਫ ਕਰ ਦਿਓ ਮੈਨੂੰ, ਜਿਵੇਂ ਮਾਂ ਪਿਓ ਆਪਣੇ ਬੱਚੇ ਨੂੰ ਮਾਫ ਕਰਦੇ ਨੇ। ਜੈਸਾ ਬਾਲਕ ਭਾਏ ਸੁਭਾਏ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਤੇ ਬਹੁੜ ਪਿਤਾ ਗਲ ਲਾਵੈ। ਕਹਿੰਦੇ ਪਿਓ ਝਿੜਕਦਾ ਵੀ ਹੈ ਪਰ ਫੇਰ ਮੋੜ ਕੇ ਗਲ ਨਾਲ ਲਾ ਲੈਂਦਾ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਤੁਸੀਂ ਤੇ ਮੇਰੀ ਮਾਂ ਵੀ ਹੋ, ਤੁਸੀਂ ਮੇਰਾ ਪਿਓ ਵੀ ਹੋ, ਤੁਸੀਂ ਮੇਰਾ ਭਰਾ ਵੀ ਹੋ। ਸੱਚੇ ਪਾਤਸ਼ਾਹ ਮੈਂ ਤੇ ਤੁਹਾਨੂੰ ਆਪਣਾ ਸਾਰਾ ਕੁਝ ਮੰਨ ਲਿਆ। ਕਰ ਉਪਦੇਸ਼ ਝਿੜਕੈ ਬਹੁ ਭਾਤੇ ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਜਿਵੇਂ ਮਾਂ ਝਿੜਕਦੀ ਹੈ ਤੇ ਅੱਗੇ ਵਾਸਤੇ ਕਹਿੰਦੀ ਹੈ ਪੁੱਤਰਾ ਆਹ ਮਾੜਾ ਕੰਮ ਨਾ ਕਰੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ ਤੇਰੇ ਪਿਛਲੇ ਔਗਣ ਅਸੀਂ ਬਖਸ਼ ਲੈਨੇ ਆ, ਅੱਗੇ ਵਾਸਤੇ ਤੈਨੂੰ ਆਹ ਰਸਤਾ ਦਿੱਤਾ, ਆਹ ਚੰਗਾ ਰਸਤਾ ਹੈ, ਇਸ ਚੰਗੇ ਰਸਤੇ ਤੇ ਚੱਲ। ਜੇ ਅਸੀਂ ਫਿਰ ਵੀ ਮਾੜਿਆਂ ਰਸਤਿਆਂ ਤੇ ਚੱਲਾਂਗੇ, ਮਾੜਿਆਂ ਕੰਮਾਂ 'ਚ ਖੱਚਤ ਹੋਵਾਂਗੇ, ਫਿਰ ਗੁਰੂ ਨੇ ਵਾਰ-ਵਾਰ ਨਹੀਂ ਜੀ ਮਾਫ ਕਰਨਾ। ਇੱਕੋ ਸਮਾਂ ਹੁੰਦਾ ਜਦੋਂ ਅਸੀਂ ਗੁਰੂ ਕੋਲੋਂ ਆਪਣੀ ਮਾਫੀ ਬਖਸ਼ਾ ਸਕਦੇ ਹਾਂ। ਹਰ ਅੰਤਰ ਜਾਮੀ ਸਭ ਵਿਦ ਜਾਣੈ, ਤਾਂ ਕਿਸ ਪੈ ਆਖ ਸੁਣਾਈਐ। ਸੱਚੇ ਪਾਤਸ਼ਾਹ ਤੁਸੀਂ ਤੇ ਸਾਡੇ ਅੰਦਰ ਦੀਆਂ ਜਾਣਦੇ ਹੋ, ਤੁਸੀਂ ਸਾਡੇ ਅੰਦਰ ਦੀਆਂ ਜਾਣਦੇ ਹੋ, ਸਾਰੀਆਂ ਵਿਧਾਂ ਜਾਣਦੇ ਹੋ, ਸਾਰੇ ਤਰੀਕੇ ਜਾਣਦੇ ਹੋ। ਮੈਂ ਹੋਰ ਕਿਹਦੇ ਜਾ ਕੇ ਅੱਗੇ ਅਰਦਾਸਾਂ ਬੇਨਤੀਆਂ ਕਰਾਂ? ਮੇਰਾ ਤੇ ਤੁਸੀਂ ਹੋ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਸੱਚੇ ਪਾਤਸ਼ਾਹ ਤੂੰ ਹੀ ਮਾਂ ਹੈ, ਤੂੰ ਹੀ ਪਿਤਾ ਹੈ, ਤੂੰ ਹੀ ਭਰਾ ਹੈ, ਤੂੰ ਹੀ ਸੱਜਣ ਮਿੱਤਰ ਹੈ, ਸਾਰੇ ਤੁਸੀਂ ਹੋ। ਮੈਂ ਤੁਹਾਡੇ ਅੱਗੇ ਬੇਨਤੀ ਕਰਨੀ ਹੈ, ਮੈਂ ਹੋਰ ਕਿਸੇ ਦੇ ਅੱਗੇ ਆਪਣਾ ਸਿਰ ਨਹੀਂ ਝੁਕਾਵਾਂਗਾ। ਮੈਂ ਤੁਹਾਡੇ ਅੱਗੇ ਤੁਹਾਡਾ ਬਣ ਗਿਆ, ਬਸ ਤੁਹਾਡੇ ਬਣ ਗਏ ਹੁਣ।
ਜਿੱਦੇ ਇਹ ਸਰੀਰ ਚੋਂ ਜਿੰਦ ਨਿਕਲੇ ਉਹਦੇ ਵੀ ਅਸੀਂ ਤੁਹਾਡੇ ਹੋਈਏ ਸੱਚੇ ਪਾਤਸ਼ਾਹ ਜੀ। ਹਰ ਅੰਤਰਜਾਮੀ ਸਭ ਵਿਦ ਜਾਣੈ, ਤਾਂ ਕਿਸ ਪੈ ਆਖ ਸੁਣਾਈਐ। ਮੈਂ ਕਿਹਦੇ ਅੱਗੇ ਬੇਨਤੀਆਂ ਕਰਾਂ ਜੀ? ਕਹਿਣਾ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਸੱਚੇ ਪਾਤਸ਼ਾਹ ਜੀ, ਤੁਸੀਂ ਤੇ ਇਸ ਤਰ੍ਹਾਂ ਦੇ ਹੋ, ਤੁਸੀਂ ਹਰ ਇੱਕ ਦੀ ਪੈਜ ਰੱਖਦੇ ਹੋ, ਪਰ ਜਿਹੜੇ ਗੱਲਾਂ ਵਾਲੇ ਨੇ ਉਹਨਾਂ ਦੀ ਨਹੀਂ। ਜਿਹੜੇ ਗੱਲਾਂ ਵਾਲੇ ਨੇ ਨਾ, ਗੱਲੀ ਜੋਗ ਨਾ ਪਾਈਐ, ਗੱਲਾਂ ਦੇ ਨਾਲ ਜੋਗ ਨਹੀਂ ਪਾਇਆ ਜਾਂਦਾ, ਗੱਲਾਂ ਦੇ ਨਾਲ ਪਰਮਾਤਮਾ ਦੇ ਦੇਸ਼ ਨਹੀਂ ਜਾਇਆ ਜਾਂਦਾ। ਆਪਣਾ ਮਨ ਗੁਰੂ ਦੇ ਅੱਗੇ ਅਰਪਣ ਕਰਨਾ ਪੈਣਾ। ਕਹਿਣਾ ਕਥਨ ਨਾ ਭੀਜੈ ਗੋਬਿੰਦ, ਸਿਆਣਿਆਂ ਦੀ ਇੱਕ ਕਹਾਵਤ ਹੈ ਨਾ, ਕਹਿੰਦੇ ਗੱਲਾਂ ਦੇ ਨਾਲ ਕੜਾਹ ਨਹੀਂ ਬਣਦਾ, ਕੜਾਹ ਬਣਾਉਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਕਹਿੰਦੇ ਪਰਮਾਤਮਾ ਗੱਲਾਂ ਨਾਲ ਨਹੀਂ ਮਿਲਦਾ, ਮਿਹਨਤ ਕਰਨੀ ਪੈਣੀ ਹੈ, ਗੁਰਬਾਣੀ ਦੇ ਵਿੱਚ ਖੁੱਭਣਾ ਪੈਣਾ। ਜਿੱਦੇ ਗੁਰਬਾਣੀ ਦੇ ਵਿੱਚ ਤੁਸੀਂ ਚੁੱਭਾ ਲਾ ਲਿਆ ਨਾ, ਕਹਿੰਦੇ ਫਿਰ ਸਾਡੀ ਪੈਜ ਪਰਮਾਤਮਾ ਨੇ ਰੱਖਣੀ ਹੈ। ਕਹਿਣਾ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੀ ਦੇਖੇ, ਇੱਕ ਤੇਰੀ ਓਟ ਰਹਾਈਐ। ਸੱਚੇ ਪਾਤਸ਼ਾਹ, ਹੁਣ ਮੈਂ ਸਾਰਿਆਂ ਥਾਵਾਂ ਤੇ ਜਾ ਕੇ ਵੇਖ ਲਿਆ, ਕੋਈ ਦਰ ਛੱਡਿਆ ਹੀ ਨਹੀਂ। ਅਵਰ ਓਟ ਮੈਂ ਸਗਲੀ ਦੇਖੀ, ਹੁਣ ਸੱਚੇ ਪਾਤਸ਼ਾਹ ਇੱਕ ਤੇਰੀ ਓਟ ਰਹਾਈ ਹੈ। ਹੁਣ ਮੈਂ ਤੇਰਾ ਬਣ ਗਿਆ ਜੀ, ਮੈਂ ਉਹ ਓਟਾਂ ਛੱਡਤੀਆਂ, ਮੈਂ ਹੁਣ ਤੇਰਾ ਬਣ ਗਿਆ। ਜਦੋਂ ਅਸੀਂ ਗੁਰੂ ਦੇ ਬਣ ਜਾਂਗੇ ਨਾ ਜੀ, ਗੁਰੂ ਫਿਰ ਸਾਡੇ ਪੈਜ ਰੱਖਦਾ ਜੀ। ਹੋਏ ਦਇਆਲ, ਜਦੋਂ ਆਹ ਗੱਲ ਕਹੀ ਗਈ ਨਾ, ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈ ਹੈ, ਉਦੋਂ ਬਾਅਦ ਫਿਰ ਪਰਮਾਤਮਾ ਸਾਡੇ ਤੇ ਦਇਆਲ ਹੁੰਦਾ ਹੈ। ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੈ ਬੇਨੰਤੀ। ਹੁਣ ਕਈ ਕਹਿ ਦਿੰਦੇ ਸਾਡਾ ਤੇ ਅਰਦਾਸ ਚ ਨਾਂ ਨਹੀਂ ਬੋਲਿਆ, ਪਰ ਜੇ ਗੁਰੂ ਦਇਆਲ ਹੋ ਗਿਆ ਨਾ ਜੀ, ਫਿਰ ਨਾ ਬੋਲਣ ਦੀ ਲੋੜ ਹੀ ਨਹੀਂ ਜੀ। ਉਹ ਤੇ ਆਪੇ ਹੀ ਸੁਣ ਲੈਣਾ ਉਹਨੇ। ਜਦੋਂ ਦਇਆਲ ਹੋ ਗਿਆ, ਜਦੋਂ ਦਇਆਲ ਹੋ ਗਿਆ ਨਾ, ਆਪਣੇ ਆਪ ਸੁਣ ਲੈਣਾ। ਅਸੀਂ ਪਰਮਾਤਮਾ ਨੂੰ ਦਇਆਲ ਕਰਨ ਵਾਸਤੇ ਪਹਿਲਾਂ ਉਹਦੇ ਅੱਗੇ ਝੁਕਣਾ ਪੈਣਾ ਜੀ। ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ, ਸੱਚੇ ਪਾਤਸ਼ਾਹ ਤੁਸੀਂ ਤੇ ਦਇਆਲੂ ਵੀ ਹੋ, ਤੁਸੀਂ ਕਿਰਪਾਲੂ ਵੀ ਹੋ, ਤੁਸੀਂ ਪਰਮਾਤਮਾ ਰੂਪ ਹੋ। ਠਾਕੁਰ, ਠਾਕੁਰ ਕਹਿੰਦੇ ਆ ਪਰਮਾਤਮਾ ਨੂੰ, ਆਪੇ ਸੁਣੈ ਬੇਨੰਤੀ। ਕਹਿੰਦੇ ਉਹ ਪਰਮਾਤਮਾ ਤੇ ਆਪੇ ਸੁਣ ਲੈਂਦਾ, ਕਿਉਂਕਿ ਉਹ ਦਿਆਲੂ ਹੈ, ਕਿਰਪਾਲੂ ਹੈ। ਉਹਦੇ ਅੱਗੇ ਆ ਕੇ ਬੇਨਤੀ ਕਰੀਏ, ਉਹ ਆਪੇ ਸੁਣ ਲੈਣਾ। ਪੂਰਾ ਸਤਿਗੁਰ ਮੇਲ ਮਿਲਾਵੈ।
ਸਭ ਚੁੱਕੈ ਮਨ ਕੀ ਚਿੰਤੇ। ਜਿਹੜੇ ਸਾਡੇ ਮਨ 'ਚ ਚਿੰਤਾਵਾਂ ਨੇ, ਦੁੱਖ ਨੇ, ਝੋਰੇ ਨੇ, ਕਹਿੰਦੇ ਜਿੱਦੇ ਪੂਰੇ ਸਤਿਗੁਰੂ ਦਾ ਮੇਲ ਹੋ ਗਿਆ ਨਾ ਜੀ, ਉਹਦੇ ਸਾਰੇ ਮਨ ਦੇ ਝੋਰੇ ਖਤਮ ਹੋ ਜਾਣਗੇ। ਪੂਰਾ ਗੁਰੂ ਕਿਹੜਾ ਜੀ? ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਕਹਿੰਦੇ ਜਿੱਦੇ ਪੂਰੇ ਨਾਲ ਮੇਲ ਹੋ ਗਿਆ ਨਾ ਜੀ, ਸਾਡੇ ਮਨ ਦੇ ਵਹਿਮ, ਸਾਡੇ ਮਨ ਦੀਆਂ ਚਿੰਤਾਵਾਂ, ਸਾਡੇ ਮਨ ਦੇ ਝੋਰੇ ਸਾਰੇ ਖਤਮ ਹੋ ਜਾਣਗੇ। ਕਦੋਂ? ਹਰ ਹਰ ਨਾਮ ਅਵਖਦ ਮੁਖ ਪਾਇਆ, ਜਨ ਨਾਨਕ ਸੁਖ ਵਸੰਤੇ। ਅਵਖਦ ਹੁੰਦਾ ਦਵਾਈ। ਪਰਮਾਤਮਾ ਦਾ ਜਿਹੜਾ ਨਾਮ ਹੈ ਨਾ ਜੀ, ਇਹ ਸਾਡੇ ਵਾਸਤੇ ਦਵਾਈ ਹੈ। ਜਿੱਦੇ ਇਹ ਪਰਮਾਤਮਾ ਦੇ ਨਾਮ ਦੀ ਦਵਾਈ ਅਸੀਂ ਨੇ ਆਪਣੇ ਮੁਖ 'ਚ ਪਾ ਲਈ, ਤੇ ਫਿਰ ਸਾਰੀ ਜ਼ਿੰਦਗੀ ਵਾਸਤੇ ਸੁੱਖ ਪੈਦਾ ਹੋ ਜਾਣਾ। ਹਰ ਹਰ ਨਾਮ ਅਵਖਦ ਮੁਖ ਪਾਇਆ, ਜਿੱਦੇ ਇਹ ਦਵਾਈ ਆਪਣੇ ਮੁਖ 'ਚ ਪਾ ਲੇ, ਜਨ ਨਾਨਕ ਸੁਖ ਵਸੰਤੀ, ਸਾਰੇ ਦੁੱਖ ਮਿਟ ਜਾਣਗੇ, ਸਾਡੀ ਜ਼ਿੰਦਗੀ ਸੁੱਖਾਂ ਭਰੀ ਹੋ ਜਾਣੀ ਹੈ। ਜੇ ਆਪਣੀ ਜ਼ਿੰਦਗੀ ਨੂੰ ਸੁੱਖਾਂ ਭਰੀ ਬਣਾਉਣਾ ਹੈ ਜੇ, ਤਾਂ ਗੁਰੂ ਦੇ ਨਾਲ ਆਪਣਾ ਮਨ ਤੇ ਆਪਣਾ ਤਨ ਗੁਰੂ ਦੇ ਨਾਲ ਜੋੜ ਲਈਏ ਜੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੁੱਕੈ ਮਨ ਕੇ ਚਿੰਤੇ, ਹਰ ਹਰ ਨਾਮ ਅਵਖਦ ਮੁਖ ਪਾਇਆ, ਜਨ ਨਾਨਕ ਸੁਖ ਵਸੰਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।